ਇਧਰੋਂ ਹਮਲਾ ਹੁੰਦਾ ਹੈ, ਤੁਰੰਤ ਬਾਅਦ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਿਜੇ ਸਾਂਪਲਾ ਨੇ, ਉਹਨਾਂ ਦੇ ਵੱਲੋਂ ਇੱਕ ਵੀਡੀਓ ਬਿਆਨ ਜਿਹੜਾ ਹੈ ਜਾਰੀ ਕਰ ਦਿੱਤਾ ਜਾਂਦਾ ਹੈ।
ਕਰ ਦਿੰਦਾ। ਹੂੰ
ਉਹ ਕਹਿੰਦੇ ਕਿ ਹਰਮੰਦਰ ਸਾਹਿਬ ਦੇ ਗਲਿਆਰੇ ਤੇ ਐਸਜੀਪੀਸੀ ਦੀ ਵੀ ਇੱਥੇ ਜ਼ਿੰਮੇਵਾਰੀ ਬਣਦੀ ਹੈ ਕਿ ਹਰਮੰਦਰ ਸਾਹਿਬ ਦੇ ਗਲਿਆਰੇ 'ਚ ਇਹ ਘਟਨਾ ਜਿਹੜੀ ਵਾਪਰੀ ਹੈ, ਪਰ ਇਹ ਹਰਮੰਦਰ ਸਾਹਿਬ ਦੇ ਗਲਿਆਰੇ 'ਚ ਨਹੀਂ ਹੈ।
ਹੂੰ
ਉਹ ਏਰੀਆ ਕੋਈ ਆਪਾਂ ਨੂੰ ਵੀ ਪਤਾ ਹੀ ਹੈ ਕਿ ਉਹ ਤਕਰੀਬਨ 800-900 ਮੀਟਰ ਜਿਹੜਾ ਹੈ ਦੂਰ ਹੈਗਾ ਹੈ।
ਨਹੀਂ ਹੈ। ਬਿਲਕੁਲ, ਉਹ ਵੱਖਰਾ ਹੈ। ਹਾਂਜੀ।
ਸਿੱਖਾਂ ਦੇ ਵਿੱਚ ਤਾਂ ਜਾਤ ਪਾਤ ਨਹੀਂ ਹੈਗੀ, ਪਰ ਫਿਰ ਵੀ ਜਿਹੜਾ ਇਹ ਇਨਸਾਨ ਹੈਗਾ ਹੈ, ਕਿਤੇ ਨਾ ਕਿਤੇ ਇਹਦਾ ਪਿਛੋਕੜ ਦਲਿਤ ਭਾਈਚਾਰੇ ਦੇ ਨਾਲ ਹੀ ਹੈ।
ਹੂੰ
ਤੁਹਾਨੂੰ ਯਾਦ ਹੋਵੇਗਾ ਕਿ ਸਿੰਘੂ ਬਾਰਡਰ ਤੇ ਜਦੋਂ ਇੱਕ ਘਟਨਾ ਵਾਪਰੀ ਸੀ, ਜਦੋਂ ਨਿਹੰਗ ਸਿੰਘਾਂ ਨੇ ਬੇਅਦਬੀ ਕਰਨ ਆਏ ਦਾ ਸੋਧਾ ਲਾ ਦਿੱਤਾ ਸੀ, ਤੇ ਉਦੋਂ ਵੀ ਇਹਨਾਂ ਨੇ ਦਲਿਤ ਐਂਗਲ ਦੇਣ ਦੀ ਕੋਸ਼ਿਸ਼ ਕੀਤੀ ਸੀ।
ਓਕੇ। ਹੂੰ ਜੀ, ਉਹ ਇੱਕ ਲਾਇਆ ਸੀ ਉਸ ਨੂੰ। ਕੋਸ਼ਿਸ਼ ਕੀਤੀ ਸੀ ਕਿ ਉਹ ਗਰੀਬ ਹੈ।
ਈਵਨ ਕਿ ਇਹਨਾਂ ਦੀ ਜਿਹੜੀ ਵੱਡੀ ਮੇਨ ਲੀਡਰ ਹੈਗੀ ਹੈ, ਸ਼ਾਇਦ ਉਹਨਾਂ ਦੀ ਵੀ ਇਹ ਬਿਆਨ ਆਇਆ ਸੀ ਕਿ ਦਲਿਤਾਂ ਦੇ ਨਾਲ ਧੱਕਾ ਹੋ ਰਿਹਾ।
ਹਾਂ। ਹੂੰ ਹੂੰ ਹੋ ਰਿਹਾ ਬਿਲਕੁਲ।
ਹੁਣ ਜਿਹੜੇ ਉਹ ਨਿਹੰਗ ਸਿੰਘ ਸੀ, ਕੁਦਰਤੀ ਉਹ ਵੀ ਉਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਵੀ ਦਲਿਤਾਂ ਨਾਲ ਹੀ ਜੁੜਦਾ ਸੀ, ਤੇ ਇੱਥੇ ਵੀ ਇਹਨਾਂ ਦਾ ਇਹ ਮਾਮਲਾ ਜਿਹੜਾ ਫਿੱਟ ਨਹੀਂ ਹੋਇਆ।
ਉਹ ਵੀ ਦਲਿਤ ਦਾ ਸੀਗਾ। ਹੂੰ ਹੂੰ
ਇੱਕ ਨਾ ਵੀਡੀਓ WhatsApp ਤੇ ਵਾਇਰਲ ਹੋ ਰਹੀ ਹੈ। ਹੁਣ ਇਹਨਾਂ ਦਾ ਮਹਾਕੁੰਭ ਜਿਹੜਾ ਚੱਲ ਰਿਹਾ ਹੈਗਾ, ਜਿਨ੍ਹਾਂ ਦਾ ਤਿਉਹਾਰ ਹੈਗਾ ਉਹਨਾਂ ਨੂੰ ਮੁਬਾਰਕ ਹੋਵੇ, ਅਸੀਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦੇ।
ਜੀ, ਚੱਲ ਰਿਹਾ। ਹਾਂਜੀ, ਮੁਬਾਰਕ। ਹੂੰ ਹੂੰ
ਉੱਥੇ ਨਾ ਇੱਕ ਵੀਡੀਓ ਹੈਗੀ ਆ ਔਰ ਬਕਾਇਦਾ ਕੋਈ ਵੀ ਦੇਖ ਸਕਦਾ ਹੈ ਸ਼ਖਸ, ਜਿਹੜੇ ਉੱਥੇ ਸਾਧੂ ਹੈਗੇ ਨੇ ਨਾ, ਉਹ ਆਪਾਂ ਦੇਖਿਆ ਕਿ ਕਿਸੇ ਵੀ ਪੱਤਰਕਾਰ ਤੇ ਚਪੇੜ ਮਾਰਤੀ ਜਾਂ ਕਿਸੇ ਤਰੀਕੇ ਦੇ ਹਮਲੇ ਕਰਤੇ, ਇਸ ਤਰ੍ਹਾਂ ਦਾ ਬਹੁਤ ਕੁਝ ਹੁੰਦਾ ਹੈ, ਪਰ ਕਦੀ ਵੀ ਜਿਹੜਾ ਭਾਰਤੀ ਮੀਡੀਆ ਉਹਨਾਂ ਦੇ ਖਿਲਾਫ ਨਹੀਂ ਬੋਲਦਾ।
ਹੂੰ ਹੂੰ ਨਹੀਂ ਬੋਲਦਾ, ਬਿਲਕੁਲ।
ਤੇ ਉੱਥੇ ਫਿਰ ਤੁਸੀਂ ਇਹ ਦੇਖੋ ਕਿ ਜੇ ਕਿਤੇ ਹੋਲੇ ਮਹੱਲੇ ਤੇ ਕੋਈ ਇਸ ਤਰ੍ਹਾਂ ਦਾ ਇੰਸੀਡੈਂਟ ਹੋ ਜੇ ਕਿ ਨਿਹੰਗ ਸਿੰਘ ਜੇ ਰੋਕ ਵੀ ਰਹੇ ਨੇ ਕਿਤੇ ਨਾ ਕਿਤੇ, ਭਾਵੇਂ ਉਹ ਚ ਦੂਜੀ ਧਿਰ ਦੀ ਉਹਨਾਂ ਨੇ ਗਲਤੀ ਨਹੀਂ ਦੇਖਣੀ, ਸਿੱਧਾ ਹੀ ਦੋਸ਼ੀ ਜਿਹੜਾ ਹੈ ਸਿੱਖਾਂ ਨੂੰ ਜਿਹੜਾ ਹੈ ਬਣਾ ਦੇਣਾ।
ਹੂੰ ਹੂੰ ਤੇ ਉਹ ਬੜਾ ਵਧਾ ਚੜਾ ਕੇ ਦੱਸੇ। ਹੂੰ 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 ਉਹ ਬਣਾ ਦਿੱਤਾ ਜਾਂਦਾ।
ਕਿਤੇ ਨਾ ਕਿਤੇ ਜਿਹੜੀ ਸੋਚ ਹੈਗੀ ਹੈ ਨਾ, ਜਾਂ ਆਪਾਂ ਕਹਿ ਲਈਏ ਕਿ ਜਿਹੜੀ ਜੈਨੋਸਾਈਡਲ ਇੰਪਲਸ ਜਿਹੜੀ ਚੱਲਦੀ ਹੈਗੀ ਹੈ, ਜਿਸ ਦੇ ਵਿੱਚ ਇਹ ਹੈਗਾ ਕਿ ਜੋ ਮਰਜ਼ੀ ਹੋਵੇ ਅਸੀਂ ਇਹਨਾਂ ਨੂੰ ਜਿਹੜਾ ਹੈ ਮਾੜਾ ਕਹਿਣਾ ਹੀ ਆ। ਈਵਨ ਕਿ ਜਿਹੜਾ ਡਾਕਟਰ Ambedkar ਦੀ ਜਥੇਬੰਦੀ ਦਾ ਬੰਦਾ ਬੈਠਾ ਸੀ ਨਾ, ਉਹਨੂੰ ਬਾਰ-ਬਾਰ ਉਹਦੇ ਮੂੰਹ 'ਚ ਇਹ ਚੀਜ਼ਾਂ ਪਾਈਆਂ ਜਾ ਰਹੀਆਂ ਸੀ ਕਿ ਤੂੰ ਕਹਿ ਕਿ ਕਿਤੇ ਨਾ ਕਿਤੇ ਕਿ ਇਹ ਜਿਹੜਾ ਹੈ ਆਪਸੀ ਇਹਨਾਂ ਦਾ ਕਨੈਕਸ਼ਨ ਹੈਗਾ।
ਹੂੰ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਅੰਮ੍ਰਿਤਪਾਲ, ਹਾਂ ਜੀ। ਸੋ ਜਗਜੀਤ ਸਿੰਘ, ਜੇ ਅਸੀਂ ਗੱਲ ਕਰ ਲਈਏ, ਬੀਤੇ ਦਿਨੀ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਵਾਇਰਲ ਹੋਈ ਜਿਸ 'ਚ ਡਾਕਟਰ ਭੀਮ ਰਾਓ Ambedkar ਹੋਣਾ ਦਾ ਜਿਹੜਾ ਹੈ ਉਹ ਬੁੱਤ ਭੰਨਿਆ ਜਾਂਦਾ ਹੈ।
ਜੀ।
ਕੀ ਸਮਝਦੇ ਹੋ ਕਿ ਜਿਸ ਤਰੀਕੇ ਦੇ ਨਾਲ ਉਹ ਬੁੱਤ ਤੋੜ ਕੇ ਫਿਰ ਉਸ ਵੀਡੀਓ ਨੂੰ ਵਾਇਰਲ ਕਰਨਾ, ਕੁਝ ਮੀਡੀਆ ਅਦਾਰਿਆਂ ਦੇ ਵੱਲੋਂ ਕਿਤੇ ਹੋਰ ਇਸ ਦੇ ਲਿੰਕ ਜੋੜੇ ਜਾਣੇ।
ਹੂੰ
ਸੋ ਸਭ ਤੋਂ ਪਹਿਲਾਂ ਜੇ ਕੋਸ਼ਿਸ਼ ਕਰੀਏ ਸਮਝਣ ਦੀ, ਹਨਾ, ਕਿਉਂਕਿ ਲੰਬੇ ਸਮੇਂ ਤੋਂ ਸ਼ਾਇਦ ਉਹ ਬੁੱਤ ਜਿਹੜਾ ਅੰਮ੍ਰਿਤਸਰ ਦੇ ਵਿੱਚ ਲੱਗਾ ਹੋਇਆ ਸੀ, ਅਚਾਨਕ ਖਾਸ ਕਰਕੇ ਜਿਸ ਵੇਲੇ ਵੀ ਕੋਈ ਚੋਣਾਂ ਦਾ ਸਮਾਂ ਹੋਵੇ ਜਾਂ ਸਿੱਖ ਮੁੱਦਿਆਂ ਦਾ ਬੜਾ ਸੈਂਸਿਟਿਵ ਜਿਹਾ ਟਾਈਮ ਹੋਵੇ, ਉਹਨਾਂ ਸਮਿਆਂ ਦੇ ਵਿੱਚ ਅਜਿਹੀਆਂ ਘਟਨਾਵਾਂ ਉਹ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਣੀਆਂ।
ਹੂੰ ਹੂੰ ਜੀ ਜੀ। ਹੂੰ ਹੂੰ ਜੀ ਬਿਲਕੁਲ, 26 ਜਨਵਰੀ ਨੂੰ ਡਾਕਟਰ Ambedkar ਹੁਣਾਂ ਦੇ ਬੁੱਤ ਦੀ ਭੰਨ ਤੋੜ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹੂੰ ਹੂੰ ਹੂੰ
ਉੱਥੇ ਇੱਕ ਪੌੜੀ ਆਲਰੇਡੀ ਲੱਗੀ ਹੁੰਦੀ ਹੈ। ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਸ਼ਾਇਦ ਪੌੜੀ ਇਸ ਸ਼ਖਸ ਵੱਲੋਂ ਲਾਈ ਗਈ ਜਾਂ ਕਿੱਦਾਂ, ਕਿਉਂਕਿ 26 ਜਨਵਰੀ ਸੀ, ਭਾਰਤ ਦੇ ਵਿੱਚ ਜਿਹੜਾ ਹੈ ਸੰਵਿਧਾਨ ਦਾ ਦਿਹਾੜਾ ਜਿਹੜਾ ਹੈ ਉਹ ਮਨਾਇਆ ਜਾਂਦਾ ਹੈ, ਤੇ ਉਹਦੇ ਸਨਮਾਨ ਵਗੈਰਾ ਲਈ ਜਾਂ ਫੁੱਲ ਵਗੈਰਾ ਚੜਾਉਣ ਲਈ ਹੋ ਸਕਦਾ ਹੈ ਕਿ ਉਹ ਪੌੜੀ ਜਿਹੜੀ ਹੈ ਲੱਗੀ ਹੋਵੇ।
ਹੂੰ ਉਹ ਮਨਾਇਆ ਜਾਏ। ਹੂੰ ਹੂੰ ਪਹਿਲਾਂ ਤੋਂ ਲੱਗੇ ਹੋ। ਹੂੰ
ਤੇ ਉਹਦੇ ਤੋਂ ਸ਼ਖਸ ਉੱਤੇ ਜਾਂਦਾ ਹੈ ਤੇ ਜਾ ਕੇ ਹਥੌੜੇ ਦੇ ਨਾਲ ਉਹਦੀ ਬੁੱਤ ਦੀ ਭੰਨ ਤੋੜ ਕਰਨੀ ਆਪਾਂ ਕਹਿ ਸਕਦੇ ਹਾਂ ਕਿ ਸ਼ੁਰੂ ਕਰ ਦਿੰਦਾ ਹੈ, ਤੇ ਬਾਅਦ ਦੇ ਵਿੱਚ ਉਸ ਨੂੰ ਜਿਹੜਾ ਹੈ ਅਰੈਸਟ ਕਰ ਲਿਆ ਜਾਂਦਾ ਹੈ।
ਹੁਣ ਤੁਸੀਂ ਦੇਖੋ ਕਿ ਸ਼ਖਸ ਜਿਹੜਾ ਹੈ ਆਕਾਸ਼ਦੀਪ ਸਿੰਘ ਹੈ, ਬਿਲਕੁਲ ਉਹਦੀ ਬਕਾਇਦਾ ਉਹਦੀ ਸਿੱਖ ਦਿੱਖ ਹੈਗੀ ਹੈ, ਸਿਰ ਦੇ ਉੱਤੇ ਗੋਲ ਆਪਾਂ ਕਹਿ ਲਈਏ ਕਿ ਪਰਨਾ ਜਿਹਾ ਬੰਨਿਆ ਹੋਇਆ ਹੈ ਤੇ ਕੇਸਾਧਾਰੀ ਸਿੱਖ ਆਪਾਂ ਕਹਿ ਸਕਦੇ ਹਾਂ ਕਿ ਦੇਖਣ ਦੇ ਵਿੱਚ ਉਹ ਲੱਗਦਾ ਹੈਗਾ।
ਲੱਗਦਾ।
ਦੂਜੀ ਤੁਸੀਂ ਗੱਲ ਕੀਤੀ ਕਿ ਸਾਜ਼ਿਸ਼ ਦੀ, ਇਧਰੋਂ ਹਮਲਾ ਹੁੰਦਾ ਹੈ, ਤੁਰੰਤ ਬਾਅਦ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਿਜੇ ਸਾਂਪਲਾ ਨੇ ਉਹਨਾਂ ਦੇ ਵੱਲੋਂ ਇੱਕ ਵੀਡੀਓ ਬਿਆਨ ਜਿਹੜਾ ਹੈ ਜਾਰੀ ਕਰ ਦਿੱਤਾ ਜਾਂਦਾ ਹੈ।
ਆ ਜਾਂਦਾ।
ਉਹ ਕਹਿੰਦੇ ਕਿ ਹਰਮੰਦਰ ਸਾਹਿਬ ਦੇ ਗਲਿਆਰੇ ਤੇ SGPC ਦੀ ਵੀ ਇੱਥੇ ਜ਼ਿੰਮੇਵਾਰੀ ਬਣਦੀ ਹੈ ਕਿ ਹਰਮੰਦਰ ਸਾਹਿਬ ਦੇ ਗਲਿਆਰੇ 'ਚ ਇਹ ਘਟਨਾ ਜਿਹੜੀ ਵਾਪਰੀ ਹੈ, ਪਰ ਇਹ ਹਰਮੰਦਰ ਸਾਹਿਬ ਦੇ ਗਲਿਆਰੇ 'ਚ ਨਹੀਂ ਹੈ, ਉਹ ਏਰੀਆ ਕੋਈ ਆਪਾਂ ਨੂੰ ਵੀ ਪਤਾ ਹੀ ਹੈ ਕਿ ਉਹ ਤਕਰੀਬਨ 800-900 ਮੀਟਰ ਜਿਹੜਾ ਹੈ ਦੂਰ ਹੈਗਾ ਹੈ।
ਨਹੀਂ ਹੈ। ਬਿਲਕੁਲ ਉਹ ਵੱਖਰਾ ਹੈ। ਹਾਂਜੀ।
ਤੇ ਫਿਰ ਉਸ ਤੋਂ ਬਾਅਦ ਜਦੋਂ ਪ੍ਰੈਸ਼ਰ ਪੈਂਦਾ ਹੈ ਤੇ ਫਿਰ ਉਹ ਪੋਸਟ ਜਿਹੜੀ ਹੈ ਉਹ ਹਟਾ ਵੀ ਲਿੱਤੀ ਜਾਂਦੀ ਹੈ। ਹੁਣ ਤੁਸੀਂ ਇੱਥੇ ਦੇਖੋ ਕਿ ਕਿਤੇ ਨਾ ਕਿਤੇ ਸਿੱਖਾਂ ਤੇ ਦਲਿਤਾਂ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਜਿਹੜੀ ਹੈ ਇੱਥੇ ਕੀਤੀ ਜਾਂਦੀ ਹੈ।
ਕੋਸ਼ਿਸ਼ ਆ।
ਔਰ ਆਪਾਂ ਕਹਿ ਸਕਦੇ ਹਾਂ ਕਿ ਇੱਕ ਚੰਗੀ ਗੱਲ ਇਸ ਦੇ ਵਿੱਚ ਇਹ ਹੈ ਕਿਉਂਕਿ ਸਿੱਖਾਂ ਦੇ ਵਿੱਚ ਤਾਂ ਜਾਤ ਪਾਤ ਨਹੀਂ ਹੈਗੀ, ਪਰ ਫਿਰ ਵੀ ਜਿਹੜਾ ਇਹ ਇਨਸਾਨ ਹੈਗਾ ਕਿਤੇ ਨਾ ਕਿਤੇ ਇਹਦਾ ਪਿਛੋਕੜ ਦਲਿਤ ਭਾਈਚਾਰੇ ਦੇ ਨਾਲ ਹੀ ਹੈ। ਤੁਹਾਨੂੰ ਯਾਦ ਹੋਵੇਗਾ ਕਿ ਸਿੰਘੂ ਬਾਰਡਰ ਤੇ ਜਦੋਂ ਇੱਕ ਘਟਨਾ ਵਾਪਰੀ ਸੀ, ਜਦੋਂ ਨਿਹੰਗ ਸਿੰਘਾਂ ਨੇ ਬੇਅਦਬੀ ਕਰਨ ਆਏ ਦਾ ਸੋਧਾ ਲਾ ਦਿੱਤਾ ਸੀ, ਤੇ ਉਦੋਂ ਵੀ ਇਹਨਾਂ ਨੇ ਦਲਿਤ ਐਂਗਲ ਦੇਣ ਦੀ ਕੋਸ਼ਿਸ਼ ਕੀਤੀ ਸੀ।
ਓਕੇ ਜੀ, ਉਹ ਇੱਕ ਲਾਇਆ ਸੀ ਉਸ ਮੁੰਡੇ ਨੂੰ, ਕੋਸ਼ਿਸ਼ ਕੀਤੀ ਸੀ ਕਿ ਉਹ ਗਰੀਬ ਆ।
ਈਵਨ ਕਿ ਇਹਨਾਂ ਦੀ ਜਿਹੜੀ ਵੱਡੀ ਮੇਨ ਲੀਡਰ ਹੈਗੀ ਹੈ, ਸ਼ਾਇਦ ਉਹਨਾਂ ਦੀ ਵੀ ਇਹ ਬਿਆਨ ਆਇਆ ਸੀ ਕਿ ਦਲਿਤਾਂ ਦੇ ਨਾਲ ਧੱਕਾ ਹੋ ਰਿਹਾ ਹੈ।
ਹਾਂ, ਹੋ ਰਿਹਾ, ਬਿਲਕੁਲ।
ਹੁਣ ਜਿਹੜੇ ਉਹ ਨਿਹੰਗ ਸਿੰਘ ਸੀ, ਕੁਦਰਤੀ ਉਹ ਵੀ ਉਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਵੀ ਦਲਿਤਾਂ ਨਾਲ ਹੀ ਜੁੜਦਾ ਸੀ, ਤੇ ਇੱਥੇ ਵੀ ਇਹਨਾਂ ਦਾ ਇਹ ਮਾਮਲਾ ਜਿਹੜਾ ਫਿੱਟ ਨਹੀਂ ਹੋਇਆ।
ਉਹ ਵੀ ਦਲਿਤਾਂ ਨਾਲ ਸੀਗਾ।
ਤੇ ਹੁਣ ਕਿਤੇ ਨਾ ਕਿਤੇ ਜਿਹੜਾ ਆਪਾਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਹਰਿਆਣਾ ਦੇ ਵਿੱਚ ਆਪਾਂ ਦੇਖਿਆ ਕਿ ਹੋਣ ਵਾਲੀਆਂ ਜੇ ਦੋ ਸਰਕਾਰਾਂ ਛੱਡ ਦਈਏ ਤੇ ਉਹ ਤੋਂ ਪਹਿਲਾਂ ਜਾਟਾਂ ਦੀ ਕਹਿ ਲਈਏ ਕਿ ਵਾਹ ਵਾਹੀ ਹੁੰਦੀ ਸੀ, ਕੋਈ ਵੀ ਸਰਕਾਰ ਬਣਾਉਣ ਦੇ ਵਿੱਚ ਜਿਹੜੀ ਹੈ ਕਿਤੇ ਨਾ ਕਿਤੇ ਉਹ ਇੱਕ ਵੱਡਾ ਆਪਾਂ ਕਹਿ ਸਕਦੇ ਹਾਂ ਕਿ ਹਿੱਸਾ ਉਹ ਬਣਦੇ ਹੁੰਦੇ ਸੀ।
ਜੀ, ਕਿਉਂਕਿ ਉਹਨਾਂ ਦੇ ਜ਼ਿਆਦਾ ਵੋਟ ਆ।
ਪਰ ਉੱਥੇ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਇੱਕ ਆਪਣੀ ਨੀਤੀ ਲੈ ਕੇ ਆਉਂਦੀ ਹੈ ਕਿ ਜਿੰਨੇ ਵੀ ਨੌਨ ਜਾਟ ਹੈਗੇ ਨੇ ਉਹਨਾਂ ਨੂੰ ਇਕੱਠਿਆਂ ਕਰ ਲਿਆ ਜਾਂਦਾ ਇੱਕੋ ਪਲੇਟਫਾਰਮ ਤੇ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਜਾਟਾਂ ਨੂੰ ਇੱਕ ਤਰ੍ਹਾਂ ਦਾ ਖੂੰਜੇ ਲਾ ਦਿੱਤਾ ਜਾਂਦਾ ਹੈ, ਤੇ ਫਿਰ ਉਹਨਾਂ ਨੇ ਉੱਥੇ ਜਿਹੜੀ ਆਪਾਂ ਦੇਖਿਆ ਕਿ ਸਰਕਾਰ ਬਣਾਈ ਹੈਗੀ ਹੈ। ਹੁਣ ਇਹ ਤੇ ਆਪਾਂ ਇੰਟਰਪ੍ਰੀਟ ਕਰ ਸਕਦੇ ਹਾਂ ਕਿਉਂਕਿ ਅਜੇ ਤੱਕ ਨਾ ਤੇ ਜਾਂਚ ਹੋਈ ਹੈਗੀ ਹੈ, ਕਿਉਂਕਿ ਅਜੇ ਤਾਂ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ ਕਿ ਕੀ ਇਹ ਇਕੱਲੀ ਦੁਕੱਲੀ ਘਟਨਾ ਹੈ।
ਚੱਲ
ਫਿਰ ਉਹ ਵੀ ਇਹ ਵੀ ਆ ਰਿਹਾ ਹੈਗਾ ਕਿ ਜਿੱਦਾਂ ਹੁੰਦਾ ਹੀ ਹੈ ਕਿ ਇਦਾਂ ਦੇ ਜਿਹੜੇ ਕਰਿੰਦੇ ਹੁੰਦੇ ਨੇ ਉਹ ਅੱਗੇ ਵਾਲੇ ਸਿਰਫ ਪਪੇਟਸ ਹੁੰਦੇ ਨੇ, ਉਹਨਾਂ ਨੂੰ ਕੋਈ ਨਾ ਕੋਈ ਲਾਲਚ ਖਾਸ ਕਰਕੇ ਦੇ ਦਿੱਤਾ ਜਾਂਦਾ ਹੈ ਜਾਂ ਕਿਸੇ ਵੀ ਤਰੀਕੇ ਦੇ ਨਾਲ, ਤੇ ਫਿਰ ਬਾਅਦ ਚੋਂ ਉਹਨਾਂ ਨੂੰ ਮੰਦਬੁੱਧੀ ਕਹਿ ਦਿੱਤਾ ਜਾਂਦਾ ਹੈ।
ਹੁੰਦੇ ਨੇ ਪਿੱਛੇ। ਜਾਂਦਾ।
ਇਹੀ ਕੁਛ ਹੀ ਆਪਾਂ ਦੇਖਿਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀਆਂ ਵੇਲੇ ਵੀ ਇਹੋ ਕੁਛ ਹੀ ਹੁੰਦਾ ਹੈ ਕਿ ਇੱਕ ਇਦਾਂ ਦਾ ਟ੍ਰੈਂਡ ਹੀ ਹੈ ਇਸ ਤਰ੍ਹਾਂ ਦਾ ਕਿ ਪਹਿਲਾਂ ਬੇਅਦਬੀ ਕਰਨ ਵਾਲਾ ਕਰ ਗਿਆ, ਜੇ ਹੁਣ ਤੁਸੀਂ ਇੱਥੇ ਦੇਖੋ ਨਾ ਕਿ ਜੇ ਤੇ ਪੁਲਿਸ ਫੜ ਲਵੇ ਤੇ ਫਿਰ ਉਹ ਮੰਦਬੁੱਧੀ ਕਹਿ ਦਿੱਤਾ ਜਾਂਦਾ ਹੈ, ਤੇ ਜੇ ਹੁਣ ਉੱਥੇ ਸੰਗਤ ਭਾਵੁਕ ਹੋ ਕੇ ਉਹਦੇ ਨਾਲ ਕੁਝ ਕਰ ਦੇਵੇ ਤੇ ਫਿਰ ਵੀ ਇਲਜ਼ਾਮ ਸਿੱਖਾਂ ਤੇ ਕਿ ਤੁਸੀਂ ਇਨਵੈਸਟੀਗੇਸ਼ਨ ਹੀ ਨਹੀਂ ਹੋਣ ਦਿੱਤੀ।
ਗ੍ਰੰਥ ਸਾਹਿਬ ਦੀ ਬੇਅਦਬੀਆਂ ਵੇਲੇ ਵੀ ਹੋ ਜਾਂਦਾ। ਸੰਗਤ ਤੇ ਸਿੱਖਾਂ ਦੇ।
ਹੁਣ ਅਸੀਂ ਬੇਨਤੀ ਕਰਾਂਗੇ ਪੰਜਾਬ ਦੇ ਪ੍ਰਸ਼ਾਸਨ ਨੂੰ ਕਿ ਬੰਦਾ ਜਿੱਦਾਂ ਉਹਨਾਂ ਦੇ ਕੋਲ ਹੈਗਾ, ਇਹਦੀ ਚੰਗੀ ਜਿਹੜੀ ਹੈ ਜਾਂਚ ਪੜਤਾਲ ਇਹਦੀ ਹੋਣੀ ਚਾਹੀਦੀ ਹੈ ਕਿ ਕਿੱਥੋਂ ਇਹ ਆਇਆ ਹੈਗਾ, ਕਿਉਂ ਇਸ ਤਰੀਕੇ ਦੇ ਨਾਲ ਹੁੰਦਾ ਹੈ।
ਬਿਲਕੁਲ।
ਦੂਜਾ ਇਹ ਵੀ ਜਿਹੜਾ ਖਾਸ ਕਰਕੇ ਜਿਹੜਾ ਇਹ ਸੈਕਸ਼ਨ ਹੈਗਾ ਹੈ, ਜਾਂ ਆਪਾਂ ਦੇਖਿਆ ਕਿ ਜਦੋਂ ਇਦਾਂ ਦੇ ਲੋਕਾਂ ਦੀ ਵਰਤੋਂ ਕੀਤੀ ਜਾਂਦੀ ਹੈ, ਕਿਤੇ ਨਾ ਕਿਤੇ ਇੱਥੇ ਸਾਨੂੰ ਜਿਹੜਾ ਹੈ ਧਿਆਨ ਰੱਖਣ ਦੀ ਲੋੜ ਹੈਗੀ ਹੈ ਕਿ ਕਿਤੇ ਇਹ ਜਿਹੇ ਜਿਹੜੇ ਲੋੜਵੰਦ ਲੋਕ ਹੈਗੇ ਨੇ, ਕਿਤੇ ਉਹਨਾਂ ਦੀ ਲੋੜ ਦਾ ਨਜਾਇਜ਼ ਫਾਇਦਾ ਤਾਂ ਨਹੀਂ ਚੱਕਿਆ ਜਾਂਦਾ।
ਬਿਲਕੁਲ ਜੀ। ਸੋ ਸਰ, ਜੇ ਦੇਖਿਆ ਜਾਵੇ ਕਿ ਬੀਤੇ ਦਿਨੀ ਇੱਕ ਅਸੀਂ ਮੀਡੀਆ ਅਦਾਰੇ ਦੇ ਵੱਲੋਂ ਡਿਬੇਟ ਦੇਖ ਰਹੇ ਸੀ, ਇਨਸੀਡੈਂਟ ਕਿਤੇ ਹੁੰਦਾ ਹੈ, ਕਿਸੇ ਵਿਅਕਤੀ ਦੇ ਵੱਲੋਂ ਹੋ ਸਕਦਾ ਕਿ ਉਹ ਆਪਣੀ ਕਿਸੇ ਉਹਨੇ ਭਾਵਨਾ ਦੇ ਕਰਕੇ ਜਿਹੜਾ ਬੁੱਤ ਤੋੜਿਆ ਹੋਵੇ, ਪਰ ਉਹਦਾ ਜਿਹੜਾ ਲਿੰਕ ਉਹ ਕਿਤੇ ਨਾ ਕਿਤੇ ਨਾਜਾਇਜ਼ ਤੌਰ ਤੇ ਐਮਪੀ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ।
ਹੂੰ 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 ਜੀ ਹੂੰ ਬਿਲਕੁਲ
ਬੜੇ ਉਹਨਾਂ ਨੇ ਭੜਕਾਊ ਸ਼ਬਦ ਉਹਨਾਂ ਦੇ ਵੱਲੋਂ ਜਿਹੜੇ ਵਰਤੇ ਜਾ ਰਹੇ ਸੀਗੇ।
ਜੀ ਜੀ ਬਿਲਕੁਲ। ਆਪਾਂ ਦੇਖਿਆ ਕਿ ਕਿਤੇ ਨਾ ਕਿਤੇ ਇੱਕ ਤਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇੱਕ ਪੱਤਰਕਾਰੀ ਹੁੰਦੀ ਹੈ, ਉਹਦੀਆਂ ਵੀ ਕੁਝ ਆਪਾਂ ਕਹਿ ਸਕਦੇ ਹਾਂ ਕਿ ਕਾਨੂੰਨ ਹੁੰਦੇ ਨੇ, ਉਹਦੇ ਵੀ ਕਿਤੇ ਨਾ ਕਿਤੇ ਐਥਿਕਸ ਹੁੰਦੇ ਨੇ।
ਲਿਮਿਟਸ।
ਉਹ ਐਥਿਕਸ ਨੂੰ ਛਿੱਕੇ ਟੰਗ ਕੇ ਜੋ ਉੱਪਰੋਂ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਸਰਬਰਾਹਾਂ ਦਾ ਹੁਕਮ ਆਇਆ ਜਾਂ ਜੋ ਸਾਡੇ ਆਕਾ ਸਾਨੂੰ ਕਹਿੰਦੇ ਨੇ ਵੀ ਕੋਈ ਵੀ ਚੀਜ਼ ਕਿਤੇ ਵੀ ਜੋੜ ਦਿਓ ਤੇ ਫਿਰ ਉਹਦੀ ਜਿਹੜੀ ਹੈ ਖਬਰ ਬਣਾ ਦਿਓ। ਆਪਾਂ ਦੇਖਿਆ ਜਿੱਦਾਂ ਤੁਸੀਂ ਇਹ ਡਿਬੇਟ ਦੀ ਤਕਰੀਬਨ ਮੇਰੇ ਹਿਸਾਬ ਨਾਲ ਜੀ ਘੰਟੇ ਦੀ ਡਿਬੇਟ ਆ ਤੇ ਉਹਨੇ 40 ਮਿੰਟ ਇਹਨੂੰ ਉਧਰ ਹੀ ਜੋੜਨ ਤੇ ਲਾ ਦਿੱਤੇ ਕਿ ਇਹ ਵੀ ਦੁਬਈ ਚੋਂ ਆਇਆ ਸੀ ਤੇ ਉਹ ਵੀ ਹੁਣ ਤੇ ਭਰਾਵਾ ਫਿਰ ਅੰਮ੍ਰਿਤਸਰ 'ਚ ਤੇ ਦੁਬਈ ਤੋਂ ਫਲਾਈਟ ਆਉਂਦੀ ਹੈ ਜਾਂ ਦਿੱਲੀ ਵੀ ਆਉਂਦੀ ਹੈ ਤੇ ਅੰਮ੍ਰਿਤਸਰ 'ਚ ਬਹੁਤ ਸਾਰੇ ਲੋਕ ਨੇ ਜਿਹੜੇ ਦੁਬਈ 'ਚੋਂ ਆਉਂਦੇ ਨੇ, ਫਿਰ ਜੇ ਉਹਨਾਂ ਨੇ ਕੱਲ੍ਹ ਨੂੰ ਕੋਈ ਵੀ ਗੁਨਾਹ ਕਰ ਦਿੱਤਾ ਫਿਰ ਉਹ ਤੇ ਐਮਪੀ ਅੰਮ੍ਰਿਤਪਾਲ ਸਿੰਘ ਹੀ ਉਹਦੇ ਲਈ ਜ਼ਿੰਮੇਵਾਰ ਹੈਗਾ ਹੈ।
ਲਾ ਦਿੱਤੇ। ਆਉਂਦੀ ਹੈ, ਬਿਲਕੁਲ। ਅੰਮ੍ਰਿਤਪਾਲ ਸਿੰਘ ਤੇ ਪਾ
ਇਹ ਸਾਰੀਆਂ ਚੀਜ਼ਾਂ ਆਪਾਂ ਦੇਖਿਆ ਕਿ ਕਿਤੇ ਨਾ ਕਿਤੇ ਖਬਰਾਂ ਬਣਾਈਆਂ ਜਾਂਦੀਆਂ ਨੇ ਤੇ ਕਿਤੇ ਕਿਸੇ ਨਾ ਕਿਸੇ ਦੀ ਕਿਰਦਾਰ ਕੁਸ਼ੀ ਕਰਨ ਦਾ ਕੋਈ ਮੌਕਾ ਛੱਡਿਆ ਨਹੀਂ ਜਾਂਦਾ। ਖਾਸ ਕਰਕੇ ਜਿੰਨੇ ਵੀ ਪੰਥਕ ਚਿਹਰੇ ਹੋਣ, ਇੱਕ ਮੌਕਾ ਜਿਹੜਾ ਹੈ ਉਹ ਸੰਭਾਲਿਆ ਜਾਂਦਾ ਹੈ। ਇੱਥੇ ਨਾਲ ਆਪਾਂ ਹੋਰ ਥੋੜ੍ਹੀ ਜਿਹੀ ਗੱਲ ਕਰ ਦਈਏ ਕਿ ਇੱਕ ਨਾ ਵੀਡੀਓ WhatsApp ਤੇ ਵਾਇਰਲ ਹੋ ਰਹੀ ਹੈ। ਹੁਣ ਇਹਨਾਂ ਦਾ ਮਹਾਕੁੰਭ ਜਿਹੜਾ ਚੱਲ ਰਿਹਾ ਹੈਗਾ, ਜਿਨ੍ਹਾਂ ਦਾ ਤਿਉਹਾਰ ਹੈਗਾ ਉਹਨਾਂ ਨੂੰ ਮੁਬਾਰਕ ਹੋਵੇ, ਅਸੀਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦੇ।
ਜੀ ਚੱਲ ਰਿਹਾ, ਹਾਂਜੀ, ਮੁਬਾਰਕ।
ਉੱਥੇ ਨਾ ਇੱਕ ਵੀਡੀਓ ਹੈਗੀ ਆ ਔਰ ਬਕਾਇਦਾ ਕੋਈ ਵੀ ਦੇਖ ਸਕਦਾ ਹੈ ਸ਼ਖਸ, ਜਿਹੜੇ ਉੱਥੇ ਸਾਧੂ ਹੈਗੇ ਨੇ ਨਾ, ਉਹ ਆਪਾਂ ਦੇਖਿਆ ਕਿ ਕਿਸੇ ਵੀ ਪੱਤਰਕਾਰ ਦੇ ਚਪੇੜ ਮਾਰਤੀ ਜਾਂ ਕਿਸੇ ਇਸ ਤਰੀਕੇ ਦੇ ਹਮਲੇ ਕਰਤੇ, ਇਸ ਤਰ੍ਹਾਂ ਦਾ ਬਹੁਤ ਕੁਝ ਹੁੰਦਾ ਹੈ, ਪਰ ਕਦੀ ਵੀ ਜਿਹੜਾ ਭਾਰਤੀ ਮੀਡੀਆ ਉਹਨਾਂ ਦੇ ਖਿਲਾਫ ਨਹੀਂ ਬੋਲਦਾ ਹੈ।
ਨਹੀਂ ਬੋਲਦਾ, ਬਿਲਕੁਲ।
ਤੇ ਉੱਥੇ ਫਿਰ ਤੁਸੀਂ ਇਹ ਦੇਖੋ ਕਿ ਜੇ ਕਿਤੇ ਹੋਲੇ ਮਹੱਲੇ ਤੇ ਕੋਈ ਇਸ ਤਰ੍ਹਾਂ ਦਾ ਇੰਸੀਡੈਂਟ ਹੋ ਜੇ ਕਿ ਨਿਹੰਗ ਸਿੰਘ ਜੇ ਰੋਕ ਵੀ ਰਹੇ ਨੇ ਕਿਤੇ ਨਾ ਕਿਤੇ, ਭਾਵੇਂ ਉਹ 'ਚ ਦੂਜੀ ਧਿਰ ਦੀ ਉਹਨਾਂ ਨੇ ਗਲਤੀ ਨਹੀਂ ਦੇਖਣੀ, ਸਿੱਧਾ ਹੀ ਦੋਸ਼ੀ ਜਿਹੜਾ ਹੈ ਸਿੱਖਾਂ ਨੂੰ ਜਿਹੜਾ ਹੈ ਬਣਾ ਦੇਣਾ।
ਤੇ ਉਹ ਬੜਾ ਵਧਾ ਚੜਾ ਕੇ ਦੱਸੇ। ਹੂੰ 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 ਉਹ ਬਣਾ ਦਿੱਤਾ ਜਾਂਦਾ,
ਕਿਤੇ ਨਾ ਕਿਤੇ ਜਿਹੜੀ ਸੋਚ ਹੈਗੀ ਹੈ ਨਾ, ਜਾਂ ਆਪਾਂ ਕਹਿ ਲਈਏ ਕਿ ਜਿਹੜੀ ਜੈਨੋਸਾਈਡਲ ਇੰਪਲਸ ਜਿਹੜੀ ਚੱਲਦੀ ਹੈਗੀ ਹੈ, ਜਿਸ ਦੇ ਵਿੱਚ ਇਹ ਹੈਗਾ ਕਿ ਜੋ ਮਰਜ਼ੀ ਹੋਵੇ ਅਸੀਂ ਇਹਨਾਂ ਨੂੰ ਜਿਹੜਾ ਹੈ ਮਾੜਾ ਕਹਿਣਾ ਹੀ ਆ, ਭਾਵੇਂ ਇਹ ਚੰਗੇ ਹੋਣ ਮਾੜੇ ਹੋਣ। ਤੇ ਜਿਹੜੀ ਤੁਸੀਂ ਡਿਬੇਟ ਦੀ ਗੱਲ ਕਰਦੇ ਹੋ, ਉਹ 'ਚ ਉਹਨੇ ਸਾਰਾ ਜ਼ੋਰ ਈਵਨ ਕੇ ਲਗਾ ਦਿੱਤਾ।
ਬਿਲਕੁਲ।
ਈਵਨ ਕਿ ਜਿਹੜਾ ਡਾਕਟਰ Ambedkar ਦੀ ਜਥੇਬੰਦੀ ਦਾ ਬੰਦਾ ਬੈਠਾ ਸੀ ਨਾ, ਉਹਨੂੰ ਬਾਰ-ਬਾਰ ਉਹਦੇ ਮੂੰਹ 'ਚ ਇਹ ਚੀਜ਼ਾਂ ਪਾਈਆਂ ਜਾ ਰਹੀਆਂ ਸੀ ਕਿ ਤੂੰ ਕਹਿ ਕਿ ਕਿਤੇ ਨਾ ਕਿਤੇ ਕਿ ਇਹ ਜਿਹੜਾ ਹੈ ਆਪਸੀ ਇਹਨਾਂ ਦਾ ਕਨੈਕਸ਼ਨ ਹੈਗਾ।
ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਅੰਮ੍ਰਿਤਪਾਲ, ਹਾਂ ਜੀ। ਉਹ ਮੈਨੂੰ ਗੱਲ ਯਾਦ ਆ ਗਈ, ਜਿਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਬਾਹਰ ਸੀਗੇ, ਉਹ ਬਕਾਇਦਾ ਇੱਕ ਨੌਜਵਾਨ ਦਾ ਜਿਸ ਵੇਲੇ ਉਹ ਨਾ ਉਹਨਾਂ ਦੀ ਕੁਟਾਈ ਦਾ ਪਰਚਾ ਪਿਆ, ਤਾਂ ਸ਼ਾਇਦ ਉਸੇ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕਹਿ ਵੀ ਦਿੱਤਾ ਸੀ, ਕਹਿੰਦੇ ਕੱਲ੍ਹ ਨੂੰ ਇਹਨਾਂ ਦਾ ਕੋਈ ਕੱਟਾ ਬੱਛਾ ਵੀ ਖੁੱਲ ਗਿਆ ਤੇ ਇਹਨਾਂ ਨੇ ਉਹ ਵੀ ਜਿਹੜਾ ਪਰਚਾ ਅੰਮ੍ਰਿਤਪਾਲ ਤੇ ਪਾ ਦੇਣਾ।
ਉਹ ਵੀ ਬਿਲਕੁਲ ਇਦਾਂ ਦਾ ਮਾਹੌਲ ਜਿਹੜਾ ਕਿਤੇ ਨਾ ਕਿਤੇ ਜਿਹੜਾ ਚੱਲ ਰਿਹਾ ਹੈਗਾ।
ਉਹ ਸਿਰਜਿਆ ਜਾਂਦਾ।
ਬਿਲਕੁਲ। ਤੇ ਦੂਸਰੇ ਬੰਨੇ ਜਿਹੜਾ ਹੈ ਡਾਕਟਰ Ambedkar ਦੀ ਜੇ ਗੱਲ ਜਿੱਥੇ ਚੱਲਦੀ ਹੈਗੀ ਆ, ਔਰ ਬਕਾਇਦਾ ਉਹਨਾਂ ਨੇ 1936 ਦੇ ਵਿੱਚ ਉਹ ਕਿਤੇ ਨਾ ਕਿਤੇ ਸਿੱਖ ਧਰਮ ਦੇ ਸ਼ਰਧਾਲੂ ਸਨ, ਤੇ ਇੱਥੇ ਤੁਸੀਂ ਫਾੜ ਪਾਉਣ ਵਾਲੀ ਜਿਹੜੀ ਹੋ ਹੀ ਨਹੀਂ ਸਕਦਾ ਕਿ ਜਿਹੜਾ ਦਲਿਤ ਭਾਈਚਾਰਾ ਹੈ ਜਾਂ ਸਿੱਖ ਭਾਈਚਾਰਾ ਹੈ ਉਸ ਦੇ ਵਿੱਚ ਫਾੜ ਕੋਈ ਪਾ ਸਕਦਾ, ਕਿਉਂਕਿ ਇੱਕ ਸਿਰਫ ਪੂਰੀ ਦੁਨੀਆ ਦੇ ਵਿੱਚ ਕਹੀਏ ਕਿ ਇੱਕ ਗੁਰੂ ਨਾਨਕ ਦਾ ਹੀ ਘਰ ਹੈ ਜਿਹਨੇ ਇਹ ਕਿਹਾ ਹੈ ਕਿ ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ। ਜਿੱਥੇ ਆਪਾਂ ਕਹੀਏ ਕਿ ਜਦੋਂ ਇਤਿਹਾਸ ਦੇ ਵਿੱਚ ਅਸੀਂ ਦੇਖਦੇ ਹੈਗੇ ਆ ਨਾ ਕਿ ਜਦੋਂ ਅੰਮ੍ਰਿਤ ਸੰਚਾਰ ਹੁੰਦਾ ਹੈ ਤੇ ਉਦੋਂ ਕਿਤੇ ਨਾ ਕਿਤੇ ਜਿਹੜੇ ਹਿੰਦੂ ਪਹਾੜੀ ਰਾਜੇ ਨੇ ਉਹ ਵੀ ਇਸ ਚੀਜ਼ ਤੇ ਐਗਰੀ ਹੋ ਗਏ ਸਨ ਕਿ ਅਸੀਂ ਵੀ ਜਿਹੜਾ ਹੈ ਅੰਮ੍ਰਿਤ ਸੰਚਾਰ ਆ ਕੇ ਅਸੀਂ ਵੀ ਜਿਹੜਾ ਹੈ ਖੰਡੇ ਬਾਟੇ ਦੀ ਪੌਲ ਲੈ ਲਵਾਂਗੇ, ਪਰ ਸਾਡੇ ਲਈ ਜਿਹੜਾ ਬਾਟਾ ਹੈ, ਸਾਡੇ ਲਈ ਜਿਹੜਾ ਸਿਸਟਮ ਹੈ, ਉਹ ਬਕਾਇਦਾ ਵੱਖਰਾ ਹੋਣਾ ਚਾਹੀਦਾ ਹੈ ਕਿ ਅਸੀਂ ਇਹਨਾਂ ਨੀਚ ਜਾਤੀਆਂ ਦੇ ਨਾਲ ਬੈਠ ਕੇ ਨਹੀਂ ਕਰ ਸਕਦੇ।
ਬੋਲ ਸਕਦੇ। ਹੂੰ ਹੂੰ ਕਰ ਸਕਦੇ।
ਤੇ ਗੁਰੂ ਸਾਹਿਬ ਨੇ ਇੱਕ ਉਦੋਂ ਬਿਲਕੁਲ ਮਨਾ ਕਰ ਦਿੱਤਾ ਸੀ ਕਿ ਗੁਰੂ ਨਾਨਕ ਦੇ ਘਰ ਦਾ ਜਿਹੜਾ ਸਿਧਾਂਤ ਹੈ, ਇੱਥੇ ਤੇ ਨੀਚਾਂ ਅੰਦਰ ਨੀਚ ਜਾਤ ਦੀ ਗੱਲ ਹੈ, ਇੱਥੇ ਤੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਵਡਿਆਇਆ ਹੈਗਾ, ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ। ਤੇ ਉੱਥੇ ਇਹ ਵਾਲਾ ਤੁਸੀਂ ਸਿਧਾਂਤ, ਇਹ ਤੁਹਾਡੀ ਵਰਨ ਵੰਡ ਵਾਲਾ ਸਿਸਟਮ ਇੱਥੇ ਨਹੀਂ ਚੱਲ ਸਕਦਾ। ਔਰ ਅਸੀਂ ਅੱਗੇ ਵੀ ਪ੍ਰੋਗਰਾਮਾਂ 'ਚ ਐਗਜ਼ਾਮਪਲ ਜਿਹੜੇ ਆ ਦਿੰਦੇ ਹੁੰਦੇ ਆ ਕਿ ਭਗਤ ਰਵਿਦਾਸ ਜੀ ਦੇ ਫਾਲੋਅਰ ਜਿਹੜੇ ਨੇ ਪੂਰੇ ਭਾਰਤ ਦੇ ਵਿੱਚ ਨੇ।
ਜੀ। ਹੂੰ
ਈਵਨ ਕਿ ਜੇ ਤੁਸੀਂ ਉਹਨਾਂ ਦੇ ਕਿਸੇ ਬੁਲਾਰੇ ਕੋਲੋਂ ਸੁਣੋ ਤੇ ਉਹਨਾਂ ਦੀ ਗਿਣਤੀ ਕਰੋੜਾਂ ਦੇ ਵਿੱਚ ਕਹੀ ਜਾਂਦੀ ਹੈ।
ਵਿੱਚ ਹੈਗੀ। ਹੂੰ
ਤੇ ਜਦੋਂ ਦਿੱਲੀ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ ਕਿ ਭਗਤ ਰਵਿਦਾਸ ਜੀ ਦਾ ਬੁੱਤ ਜਿਹੜਾ ਹੈ ਤੋੜ ਦਿੱਤਾ ਜਾਂਦਾ ਹੈ, ਤੇ ਸਾਰਿਆਂ ਤੋਂ ਜ਼ਿਆਦਾ ਜਿਹੜੇ ਪ੍ਰੋਟੈਸਟ ਨੇ ਉਹ ਪੰਜਾਬ 'ਚੋਂ ਹੋਏ ਨੇ।
ਹੂੰ ਹੋਏ। ਹੂੰ
ਬਾਕੀ ਦੇ ਜਿਹੜੇ ਭਾਰਤ ਵਾਲੇ ਨੇ ਉਹਨਾਂ ਇੱਧਰ ਇੰਨੇ ਪ੍ਰੋਟੈਸਟ ਨਹੀਂ ਹੋਏ, ਕਿਉਂਕਿ ਉਹਦਾ ਕਾਰਨ ਇਹ ਹੈ ਕਿ ਉਹਨਾਂ ਦਾ ਜੀਵਨ ਪੱਧਰ ਜਿਹੜਾ ਹੈ ਉਹ ਉੱਪਰ ਨਹੀਂ ਉੱਠ ਸਕਿਆ।
ਉਹਨਾਂ ਨੇ ਨਹੀਂ ਕੀਤੇ। ਹੂੰ
ਤੇ ਇਹ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਪੰਜਾਬ ਦੇ ਵਿੱਚ ਸਾਡਾ ਭਾਈਚਾਰਾ ਹੈ ਉਹਨਾਂ ਨੂੰ ਪੂਰੀ ਉੱਥੇ ਬਰਾਬਰੀ ਹੈ।
ਹੂੰ
ਇੱਥੇ ਅਸੀਂ ਕਈ ਵਾਰੀ ਇੱਦਾਂ ਹੁੰਦਾ ਨਾ ਕਿ ਇੱਕਾ ਦੁੱਕਾ ਘਟਨਾਵਾਂ ਦਾ ਕਰਕੇ ਕਹਿ ਦਿੰਦੇ, ਪਰ ਤੁਸੀਂ ਜਾ ਕੇ ਦੇਖੋ, ਰਾਜਸਥਾਨ 'ਚ ਜਾ ਕੇ ਦੇਖੋ, ਤੁਸੀਂ ਮੱਧ ਪ੍ਰਦੇਸ਼ 'ਚ ਜਾ ਕੇ ਦੇਖੋ, ਉਹਨਾਂ ਨੂੰ ਘੋੜੀ ਤੇ ਨਹੀਂ ਚੜ੍ਹਨ ਦਿੱਤਾ ਜਾਂਦਾ।
ਸਪੋਰਟ ਮਿਲੇ। ਹੂੰ ਜੀ।
ਘੋੜੀ ਤੇ ਜੇ ਕੋਈ ਦੂਲ੍ਹਾ ਚੜ੍ਹਦਾ ਹੈਗਾ ਤੇ ਉੱਥੇ ਕਤਲ ਕਰ ਦਿੱਤੇ ਜਾਂਦੇ ਨੇ।
ਅੱਛਾ। ਹੂੰ
ਖਬਰਾਂ ਜਿਹੜੀਆਂ ਛੋਟੀ ਜਿਹੀ ਇੱਕ ਹੈਡਲਾਈਨ ਤੁਹਾਨੂੰ ਅਖਬਾਰ 'ਚ ਮਿਲ ਜਾਏਗੀ ਕਿ ਇਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ।
ਹੂੰ
ਸੇਮ ਖੂਹ ਤੋਂ ਪਾਣੀ ਨਹੀਂ ਪੀਣ ਦਿੱਤਾ ਜਾਂਦਾ। ਮਤਲਬ ਇਹ ਘਟਨਾਵਾਂ ਅਜੇ ਤੱਕ ਉੱਥੇ ਹੈਗੀਆਂ ਨੇ, ਜਦੋਂ ਕਿ ਪੂਰੇ ਕਾਨੂੰਨ ਬਣ ਚੁੱਕੇ ਨੇ, ਸੰਵਿਧਾਨ ਲਾਗੂ ਹੈਗਾ ਏ, ਧਰਮ ਨਿਰਪੱਖਤਾ ਦੀ ਗੱਲ ਹੁੰਦੀ ਹੈ, ਅਜੇ ਵੀ ਇਹ ਚੀਜ਼ਾਂ ਉੱਥੇ ਹੈਗੀਆਂ ਨੇ, ਪਰ ਉਹ ਜਦੋਂ ਤੱਕ ਤੁਹਾਡੇ ਅੰਦਰੋਂ ਖਤਮ ਨਹੀਂ ਹੁੰਦੀਆਂ।
ਅੱਛਾ, ਅਜੇ ਤੱਕ ਉੱਥੇ।
ਹੁਣ ਇਹ ਹੋ ਸਕਦਾ ਕਿ ਕੋਈ ਇੱਕਾ ਦੁੱਕਾ ਲੋਕਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਹੋਣ, ਪਰ ਵੱਡੀ ਪੱਧਰ ਤੇ ਜੇ ਆਪਾਂ ਕਹਿ ਸਕਦੇ ਹਾਂ ਕਿ ਜੀਵਨ ਪੱਧਰ ਇਹਨਾਂ ਦਾ ਹਾਈ ਹੈਗਾ ਹੈ।
ਪਰ ਤੇ ਬਿਲਕੁਲ ਹਾਂ, ਬਰਾਬਰਤਾ ਉਹਨਾਂ ਦੀ ਬਿਲਕੁਲ ਹੈ ਜੀ।
ਜੀ।